ਜਿਹੜੇ ਆਪਣੇ ਆਪ ਨੂੰ ਪੁਰਾਣੇ ਖੁੰਡ ਅਖਵਾਉਣ ਵਾਲੇ ਸੀ ਲੀਡਰ, ਜਾਣੀ ਕਿ ਉਹ ਸਾਰੇ ਜਾਣੀ ਕਿ ਬੀਜੇਪੀ ਚਲੇ ਗਏ ਆ।
ਨਵੇਂ ਪੱਤੇ ਆ ਰਹੇ ਆ ਤੇ ਪੁਰਾਣੇ ਪੱਤੇ ਝੜ ਰਹੇ ਆ। ਦੇਖੋ ਤੁਸੀਂ, ਇਹ ਜਿਹੜੇ ਬਿੱਟੂ ਜੀ ਹੈ ਨਾ, ਬਿੱਟੂ ਜੀਆਂ ਦਾ ਜਿਹੜਾ ਸਿਸਟਮ ਸੀ ਨਾ, ਇਹ ਕੋਈ ਮੈਨੂੰ ਤਾਂ ਬਹੁਤਾ ਵਧੀਆ ਚੰਗਾ ਨਹੀਂ ਲੱਗਿਆ। ਤੇ ਇਹ ਉਹਨਾਂ ਨੂੰ ਡਰ ਸੀ ਵੀ ਮੈਂ ਕਾਂਗਰਸ ਦੇ ਵਿੱਚ ਹਾਂ ਤੇ ਕਾਂਗਰਸ ਕਮਜ਼ੋਰ ਪੈ ਗਈ। ਇਹਨੂੰ ਇੱਕ ਇਹਨੂੰ ਵਹਿਮ ਪੈ ਗਿਆ, ਕਾਂਗਰਸ ਕੋਈ ਕਮਜ਼ੋਰ ਨਹੀਂ। ਬਿੱਟੂ ਜੀਆਂ ਨੂੰ ਯਾਦ ਹੋਣਾ, ਇਹਨਾਂ ਨੇ ਆਪਦੇ ਛੋਟੇ ਭਰਾ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਤਰਸ ਦੇ ਆਧਾਰ ਤੇ ਇੱਕ ਨੌਕਰੀ ਦਵਾਈ ਸੀ ਡੀਐਸਪੀ ਪਦ ਦੀ। ਹੁਣ ਬਿੱਟੂ ਜੀ, ਤੁਸੀਂ ਬੀਜੇਪੀ ਜਾ ਵੜੇ ਹੋ, ਤੁਹਾਨੂੰ ਵਧਾਈਆਂ, ਪਰ ਹੁਣ ਤੁਸੀਂ ਬੀਜੇਪੀ ਦੇ ਵਿੱਚ ਖੜੇ ਰਹੋ। ਪਰ ਮੈਨੂੰ ਇਹ ਲੱਗਦਾ ਵੀ ਸਾਈਕਲ ਦਾ ਸਟੈਂਡ ਹੈ, ਇਹਨਾਂ ਲੀਡਰਾਂ ਦਾ ਕੋਈ ਸਟੈਂਡ ਨਹੀਂ। ਪਹਿਲਾਂ ਤੁਸੀਂ ਦੇਖੋ ਵੀ ਜਿਹੜੀ ਪਾਰਟੀ 'ਚ ਹੁੰਦੇ ਆ, ਉਹਨੂੰ ਪੂਰਾ ਐਨ ਤਰੱਕੀਆਂ ਤੇ ਉਹ ਆ ਜੀ, ਇਹ ਸਾਡੀ ਮਾਂ ਹੈ ਜੀ, ਫਿਰ ਮਾਂ ਨੂੰ ਇਹ ਛੱਡਣ ਲੱਗੇ ਨਾ ਮਿੰਟ ਲਾਉਂਦੇ ਆ।
ਇਹ ਮੌਕਾ ਪ੍ਰਸਤ ਹੈ। ਪਾਰਟੀ ਦੇ ਮਾੜੇ ਚੰਗੇ ਦਿਨ ਹੁੰਦੇ ਹੁੰਦੇ ਆ। ਉਹ ਜਾਣੀ ਕਿ ਕਹਿੰਦੇ ਘਰ ਦਾ ਪਰਿਵਾਰ ਦਾ ਮੈਂਬਰ ਨਹੀਂ ਹੁੰਦਾ, ਉਹ ਆਪਣਾ ਰਿਸ਼ਤੇਦਾਰ ਨਹੀਂ ਹੁੰਦਾ, ਉਹ ਆਪਣੇ ਯਾਰ ਦੋਸਤ ਨਹੀਂ ਹੁੰਦਾ ਜਿਹੜਾ ਮਾੜੇ ਸਮੇਂ ਦੇ ਵਿੱਚ ਆਪਣੀ ਪਿੱਠ ਵਿਖਾ ਜੇ। ਇਹ ਤਾਂ ਲੋਕ ਬਹੁਤ ਹੀ ਜ਼ਿਆਦਾ ਮਾੜੇ ਐ। ਮਾਨ ਸਾਹਿਬ ਵਾਕਈ ਗੱਲ ਸਹੀ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਵੀ ਇਹਨਾਂ ਲੋਕਾਂ ਨੂੰ ਪੁੱਛੋ ਵੀ ਜਦੋਂ ਪਿੰਡਾਂ ਦੇ ਵਿੱਚ ਆਉਣਗੇ, ਹੁਣ ਇਹਨਾਂ ਨੂੰ ਘੇਰ ਘੇਰ ਕੇ ਵਾਕਈ ਪੁੱਛਣਾ ਚਾਹੀਦਾ। ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਕਾਂਗਰਸ ਦੀ ਗੱਲ ਨਹੀਂ ਕਰਦਾ, ਮੈਂ ਅਕਾਲੀਆਂ ਦੀ ਗੱਲ ਨਹੀਂ ਕਰਦਾ, ਮੈਂ ਬੀਜੇਪੀ ਦੀ ਗੱਲ ਨਹੀਂ ਕਰਦਾ, ਮੈਂ ਸਾਰੀਆਂ ਪਾਰਟੀਆਂ ਦੀ ਗੱਲ ਕਰਦਾ। ਜਦੋਂ ਇਹ ਲੀਡਰ ਆਉਣਗੇ ਪਿੰਡਾਂ ਦੇ ਵਿੱਚ, ਘੇਰ ਘੇਰ ਕੇ ਪੁੱਛੋ ਵੀ ਤੁਸੀਂ ਪਹਿਲਾਂ ਫਲਾਨੀ ਪਾਰਟੀ 'ਚ ਸੀ, ਹੁਣ ਦੂਜੀ ਪਾਰਟੀ 'ਚ ਕਿਉਂ ਗਏ ਆ? ਲੋਕ ਸਭਾ ਦੇ ਇਲੈਕਸ਼ਨ ਆ ਗਏ ਨੇ। ਇਲੈਕਸ਼ਨਾਂ ਦੇ ਵਿੱਚ ਲੋਕ ਪਾਰਟੀਆਂ ਤਾਂ ਬਦਲਦੇ ਮੈਂ ਵਰਕਰ ਵੇਖੇ ਆ, ਤੇ ਜਿਹੜੇ ਆ ਲੀਡਰ ਤੁਸੀਂ ਪਹਿਲੀ ਵਾਰ ਵੇਖੇ ਹੋਣਗੇ ਕਾਂਗਰਸ ਦੇ, ਜਿਹੜੇ ਆਪਣੇ ਆਪ ਨੂੰ ਜਾਣੀ ਕਿ ਰੀੜ੍ਹ ਦੀ ਹੱਡੀ ਅਖਵਾਉਣ ਵਾਲੇ ਲੀਡਰ ਨੇ। ਜਿਵੇਂ ਕਿ ਰਵਨੀਤ ਬਿੱਟੂ ਦੀ ਗੱਲ ਕਰੀਏ ਕਿ ਜਿਹੜੇ ਉਹਨਾਂ ਦੇ ਦਾਦਾ ਜੀ ਇੱਕ ਬਹੁਤ ਹੀ ਜ਼ਿਆਦਾ ਜਾਣੀ ਕਿ ਕਾਂਗਰਸਾਂ ਦੇ ਹਰਮਨ ਪਿਆਰੇ ਰਹੇ ਆ, ਜਾਣੀ ਕਿ ਬੇਅੰਤ ਸਿੰਘ ਜੀ ਸਾਬਕਾ ਮੁੱਖ ਮੰਤਰੀ, ਉਹ ਬੜੇ ਲੰਮੇ ਚਿਰ ਤੋਂ ਵਾਅਦਾ ਕਰਦੇ ਹੁੰਦੇ ਸੀ ਲੋਕਾਂ ਨਾਲ ਕਿ ਮੈਂ ਰਵਨੀਤ ਬਿੱਟੂ, ਇੱਕੋ ਇੱਕ ਰਵਨੀਤ ਬਿੱਟੂ ਆ ਜਿਹੜਾ ਕਿ ਮੈਂ ਆਪਦੇ ਸਟੈਂਡ ਤੇ ਖੜਾ। ਕਹਿੰਦੇ ਹੁੰਦੇ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ, ਬਾਕੀ ਇਹਨਾਂ ਲੀਡਰਾਂ ਦਾ ਕੋਈ ਸਟੈਂਡ ਨਹੀਂਗਾ। ਸਾਈਕਲ ਦਾ ਸਟੈਂਡ ਹੈਗਾ, ਇਹਨਾਂ ਲੀਡਰਾਂ ਦਾ ਕੋਈ ਸਟੈਂਡ ਨਹੀਂਗਾ। ਇਹਦਾ ਲੀਡਰਾਂ ਦੇ ਜਦੋਂ ਮਾੜਾ ਜਿਹਾ, ਜਿਵੇਂ ਹੁਣ ਬੀਜੇਪੀ ਦੀ ਦਬਕਾ ਮਾਰਿਆ ਤੇ ਤੋਣ ਖਿੱਚਤੀ, ਉਹਨੇ ਕਹਿੰਦਾ ਈਡੀ ਦੀਆਂ ਰੇਡਾਂ ਮਾਰਾਂਗੇ ਤੁਹਾਡੇ ਤੇ, ਦੂਜੇ ਦਿਨ ਡਰਦੇ ਜਾ ਵੜਦੇ ਆ। ਕਿਉਂ ਜਾਂਦੇ ਆ? ਕਾਹਦਾ ਡਰ ਆ ਸਾਨੂੰ? ਕਿਉਂਕਿ ਇਹਨਾਂ ਨੇ ਘਪਲੇ ਬਹੁਤ ਵੱਡੇ ਕੀਤੇ ਆ, ਇਹ ਤਾਂ ਡਰਦੇ ਆ। ਜਦੋਂ ਕਿਸੇ ਨੂੰ ਡਰ ਹੁੰਦਾ ਤੇ ਦੂਜੀ ਪਾਰਟੀ ਡਰਾ ਲੈਂਦੀ ਆ, ਜਾਂ ਤਾਂ ਤੂੰ ਇੱਧਰ ਆ ਜਾ, ਪਾਰਟੀ ਜੁਆਇਨ ਕਰ ਲੈ, ਨਹੀਂ ਸਾਰੇ ਤੇਰੇ ਘਪਲੇ ਸਾਨੂੰ ਪਤਾ ਕੀ ਕੀ ਕੀਤੇ ਆ ਤੇ ਅਸੀਂ ਤੈਨੂੰ ਬੰਦਾ ਬਣਾ ਦਾਂਗੇ। ਇਹ ਹੁਣ ਡਰੇ ਹੋਏ ਆ। ਪਹਿਲਾਂ ਤੁਸੀਂ ਵੇਖੋ ਕੈਪਟਨ ਸਾਹਿਬ ਸੀ ਜਿਹੜੇ ਕਹਿੰਦੇ ਸੀ ਕਾਂਗਰਸ ਮੇਰੇ ਸਿਰ ਤੇ ਚੱਲਦੀ ਹੈ, ਉਹਨੂੰ ਇੱਕ ਤੋਣਾ ਮਾਰਿਆ ਤੇ ਨਾਲ ਦੀ ਨਾਲ ਉਹ ਬੀਜੇਪੀ ਚਲੇ ਗਏ। ਉਦੋਂ ਬਾਅਦ ਸੁਨੀਲ ਕੁਮਾਰ ਜਾਖੜ ਜੀ ਆਪਣੇ ਆਪ ਨੂੰ ਕਹਿੰਦੇ ਸੀ ਮੈਂ ਬਹੁਤ ਵੱਡਾ ਜਾਣੀ ਕਿ ਕਾਂਗਰਸ ਦਾ ਨੇਤਾ, ਮਾੜਾ ਤੋਣਾ ਮਾਰਿਆ ਤੇ ਉਧਰ ਚਲੇ ਗਏ। ਫਿਰ ਮੈਂ ਰਾਣਾ ਸੋਢੀ ਦੀ ਗੱਲ ਕਰਾਂ, ਗੁਰਜੀਤ ਰਾਣਾ ਸੋਢੀ ਦੀ, ਮਾੜਾ ਤੋਣਾ ਮਾਰਿਆ ਤੇ ਜਾਣੀ ਕਿ ਉਹ ਉਧਰ ਚਲੇ ਗਏ। ਹੁਣ ਰਵਨੀਤ ਬਿੱਟੂ ਨੂੰ ਮਾਰਿਆ ਤੋਣਾ ਤੇ ਉਹ ਚਲੇ ਗਏ। ਤੇ ਜੇ ਇਸ ਤਰ੍ਹਾਂ ਜਾਣੀ ਕਿ ਚੱਲਦੇ ਰਹੇ ਤਾਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਆ ਜਿਹੜੀ ਉਹ ਖਤਮ ਹੋ ਜਾਊਗੀ। ਕੀ ਕਾਰਨ ਹੈ? ਇਸ ਗੱਲ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਕਾਂਗਰਸ ਦੇ ਜਾਣੀ ਕਿ ਆਗੂ ਕਾਲਾ ਸ਼ਰਮਾ ਜੀ ਜੈਤੋ ਸਾਡੇ ਨਾਲ ਨੇ। ਪੁੱਛਿਆ ਕਿ ਕਾਲਾ ਸ਼ਰਮਾ ਜੀ, ਤੁਹਾਡੀ ਜਿਹੜੀ ਕਾਂਗਰਸ ਹੈ ਜਾਣੀ ਕਿ ਉਹਦੇ ਵਿੱਚ ਜਿਹੜੇ ਆਪਣੇ ਆਪ ਨੂੰ ਪੁਰਾਣੇ ਖੁੰਡ ਅਖਵਾਉਣ ਵਾਲੇ ਸੀ ਲੀਡਰ, ਜਾਣੀ ਕਿ ਉਹ ਸਾਰੇ ਜਾਣੀ ਕਿ ਬੀਜੇਪੀ ਚਲੇ ਗਏ ਆ। ਕੀ ਲੱਗਦਾ ਵੀ ਹੁਣ ਜੇ ਉਹ ਕਾਂਗਰਸ ਜਿਹੜੀ ਉਹ ਪਹਿਲਾਂ ਵਾਲੀ ਕਾਂਗਰਸ ਰਹਿ ਗਈ ਆ?
ਨਹੀਂ ਤਾਰਾ ਜੀ, ਜਿਹੜੀ ਤੁਸੀਂ ਅਖੀਰ ਤੇ ਗੱਲ ਕੀਤੀ ਹੈ ਨਾ ਵੀ ਕਾਂਗਰਸ ਖਤਮ ਹੋ ਜਾਊਗੀ, ਖਤਮ ਤਾਂ ਕੋਈ ਚੀਜ਼ ਵੀ ਨਹੀਂ ਹੁੰਦੀ ਖਤਮ ਤਾਂ ਨਾ ਜੀ ਕੋਈ, ਇਹ ਤਾਂ ਫਿਰ ਵੀ ਇੱਕ ਬਹੁਤ ਵੱਡੀ ਪਾਰਟੀ, ਇੱਕ ਸੌ ਪੈਂਤੀ ਸਾਲ ਪੁਰਾਣੀ ਪਾਰਟੀ ਹੈ, ਖਤਮ ਹੋਣ ਦਾ ਤਾਂ ਕੋਈ ਇਹਦੇ 'ਚ ਸਿਸਟਮ ਨਹੀਂ ਇਹ ਆਉਣ ਜਾਣ ਬਣਿਆ, ਜਿਵੇਂ ਹੁਣ ਪੱਤਝੜ ਹੈ ਨਵੇਂ ਪੱਤੇ ਆ ਰਹੇ ਆ ਤੇ ਪੁਰਾਣੇ ਪੱਤੇ ਝੜ ਰਹੇ ਆ।
ਜੀ। ਜੀ। ਜੀ,
ਦੇਖੋ ਤੁਸੀਂ ਆਪਣੇ ਰੁੱਖਾਂ ਦੇ ਥੱਲੇ ਵੀ ਇਹ ਆਮ ਹੀ ਢੇਰ ਲੱਗਿਆ ਪਿਆ ਨਵੇਂ ਪੱਤਿਆਂ ਦਾ ਆਉਣਾ ਤੇ ਪੁਰਾਣੇ ਪੱਤਿਆਂ ਦਾ ਝੜਨਾ ਇੱਕ ਸੁਭਾਵਿਕ ਹੈ, ਕੁਦਰਤੀ ਹੈ।
ਜੀ, ਜੀ।
ਇਹ ਜਿਹੜੇ ਸਰਦਾਰ ਨਵਦੀਪ ਆਪਣਾ ਬਿੱਟੂ ਜੀ ਹੈ, ਇਹਨਾਂ ਦੇ ਦਾਦਾ ਜੀ ਸੀ ਸਰਦਾਰ ਬੇਅੰਤ ਸਿੰਘ। ਪਹਿਲੀ ਗੱਲ ਤਾਂ ਉਹਨਾਂ ਦੇ ਨਾਂ ਦੇ ਵਿੱਚ ਹੀ ਬਹੁਤ ਵੱਡਾ ਇੱਕ ਸਿਸਟਮ ਸੀ ਵੀ ਬੇਅੰਤ ਸਿੰਘ, ਬੇਅੰਤ ਹੋਣਾ, ਕਿਸੇ ਚੀਜ਼ ਦਾ ਬੇਅੰਤ ਹੋਣਾ। ਅੱਛਾ, ਉਸ ਚੀਜ਼ ਦਾ ਕੋਈ ਅੰਤ ਹੀ ਨਹੀਂ ਸੀ ਜਿੰਨਾ ਚਿਰ ਉਹ ਜਿਉਂਦੇ ਰਹੇ ਹੈ। ਉਹਨਾਂ ਨੇ ਕਾਂਗਰਸ ਦੀ ਬਹੁਤ ਵਧੀਆ ਸੇਵਾ ਕੀਤੀ ਤੇ ਕਾਂਗਰਸ ਪਾਰਟੀ ਨੇ ਵੀ ਉਹਨਾਂ ਨੂੰ ਇੱਕ ਬਲਾਕ ਸੰਮਤੀ ਮੈਂਬਰ ਤੋਂ ਲੈ ਕੇ ਤੇ ਮੁੱਖ ਮੰਤਰੀ ਤੱਕ ਦਾ ਅਹੁਦਾ ਦਿੱਤਾ ਤੇ ਉਹਨਾਂ ਨੇ ਵੀ ਆਪਣੀ ਬੇਕੂਫੀ ਵਧੀਆ ਨਿਭਾਇਆ। ਚਲੋ ਸਰਕਾਰਾਂ ਦੇ ਵਿੱਚ ਆਉਂਦੇ ਜਾਂਦੇ ਕੋਈ ਨਾ ਕੋਈ ਇਹੋ ਜਿਹੀਆਂ ਗਲਤੀਆਂ ਹੋ ਜਾਂਦੀਆਂ ਜਿਹੜੀਆਂ ਕਿਸੇ ਭਾਈਚਾਰੇ ਨੂੰ ਨਹੀਂ ਵੀ ਚੰਗੀਆਂ ਲੱਗਦੀਆਂ। ਤੇ ਮੈਂ ਤੁਹਾਡੀ ਇਹ ਜਿਹੜੇ ਬਿੱਟੂ ਜੀ ਹੈ ਨਾ, ਬਿੱਟੂ ਜੀਆਂ ਦਾ ਜਿਹੜਾ ਸਿਸਟਮ ਸੀ ਨਾ, ਇਹ ਕੋਈ ਮੈਨੂੰ ਤਾਂ ਬਹੁਤਾ ਵਧੀਆ ਚੰਗਾ ਨਹੀਂ ਲੱਗਿਆ। ਤੁਸੀਂ ਮੈਂ ਤੁਹਾਨੂੰ ਨਾ ਉਂਗਲਾਂ 'ਤੇ ਗਿਣਾ ਸਕਦਾ, ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਦਾ ਹਰੇਕ ਬੱਚਾ ਐਮ ਐਲ ਏ, ਮੰਤਰੀ ਤੇ ਸਰਦਾਰ ਆਪਣਾ ਬੇਅੰਤ ਸਿੰਘ ਜੀ ਮੁੱਖ ਮੰਤਰੀ ਤੇ ਹਾਲਾਂਕਿ ਇਹਨਾਂ ਦੇ ਕਈ ਪਰਿਵਾਰ ਦੇ ਮੈਂਬਰ ਆਪਣੇ ਮੰਤਰੀ ਵੀ ਰਹਿ ਚੁੱਕੇ ਆ ਪੰਜਾਬ ਦੀ ਸਰਕਾਰ ਦੇ ਵਿੱਚ। ਇੱਕ ਤੁਹਾਨੂੰ ਮੈਂ ਹੋਰ ਦੱਸਦਾ ਵੀ ਇਹ ਜਿਹੜੇ ਬੂਟੇ ਹੁੰਦੇ ਆ ਨਾ, ਮੈਂ ਤੁਹਾਡੀ ਪਹਿਲਾਂ ਵੀ ਆਪਣੇ ਚੈਨਲ 'ਤੇ ਤੁਹਾਡੇ ਡਿਬੇਟ ਕੀਤੀ ਹੈ ਵੀ ਇਹ ਬੂਟੇ ਹੁੰਦੇ ਆ ਗਮਲੇ ਵਾਲੇ, ਜਿਵੇਂ ਬਿੱਟੂ ਸੀ, ਬਿੱਟੂ ਵਰਗੇ ਬੂਟੇ, ਜਾਖੜ ਵਰਗੇ ਬੂਟੇ ਤੇ ਕੈਪਟਨ ਵਰਗੇ ਬੂਟੇ ਤੇ ਮਹਾਰਾਣੀ ਪ੍ਰਨੀਤ ਕੌਰ ਵਰਗੇ। ਮੈਂ ਚਲੋ ਇੱਕ ਸਾਡੀ ਲੇਡੀਜ਼ ਸਤਿਕਾਰਯੋਗ ਹੈ, ਮੈਂ ਉਹਨਾਂ ਦਾ ਨਾਂ ਇੱਥੇ ਜ਼ਿਕਰ ਨਹੀਂ ਕਰੂੰਗਾ। ਇਹ ਗਮਲਿਆਂ ਵਾਲੇ ਬੂਟੇ ਆ। ਤੇ ਜਿਹੜਾ ਬੇਅੰਤ ਸਿੰਘ ਸੀ ਉਹ ਇੱਕ ਬੋਹੜ ਸੀ, ਬੋਹੜ ਦਾ ਉਹ ਬੋਹੜ ਰੂਪੀ ਸੀਗਾ, ਉਹਨੂੰ ਕੋਈ ਵੀ ਬੰਦਾ ਨਹੀਂ ਹਿਲਾ ਸਕਿਆ। ਇਹਨਾਂ ਲੋਕਾਂ ਨੇ ਉੱਥੇ ਜੋ ਜਾ ਕੇ ਟਿਕਟਾਂ ਮੰਗਦੇ ਸੀ ਨਾ ਝੋਲੀ ਅੱਡ ਕੇ ਵੀ ਅਸੀਂ ਬੇਅੰਤ ਸਿੰਘ ਦੇ ਪਰਿਵਾਰ ਚੋਂ ਆ ਜੀ, ਸਾਡੇ ਦਾਦਾ ਜੀ ਸ਼ਹੀਦ ਹੋਏ ਆ ਪੰਜਾਬ ਦੀ ਖਾਤਰ, ਚਲੋ ਹਾਲਾਤ ਇਹੋ ਜਿਹੇ ਸੀਗੇ, ਤੇ ਉੱਥੇ ਜਾ ਕੇ ਉਹਨਾਂ ਦੇ ਵੇਰਵੇ ਪਾ ਕੇ ਉਹਨਾਂ ਦੀਆਂ ਧਾਰਨਾ ਦੇ ਦੇ ਕੇ ਟਿਕਟਾਂ ਲਿਆਉਂਦੇ ਰਹੇ ਲੋਕ। ਪਹਿਲਾਂ ਇਹ ਤੁਹਾਨੂੰ ਪਤਾ ਵੀ ਹੋਰ ਕਿਤੋਂ ਇਲੈਕਸ਼ਨ ਲੜਦਾ ਸੀ, ਫਿਰ ਉਹਨੂੰ ਲੁਧਿਆਣੇ ਟਿਕਟ ਦਿੱਤੀ ਗਈ। ਇੱਕ ਇਹਦੇ 'ਚ ਖੂਬੀ ਆ ਬੰਦੇ 'ਚ, ਇਹ ਨਾ ਤਾਂ ਕਿਸੇ ਵਰਕਰ ਦਾ ਫੋਨ ਚੱਕਦਾ ਤੇ ਨਾ ਹੀ ਕਿਸੇ ਐਮ ਐਲ ਏ ਦਾ ਆਪਦੇ ਦਾ। ਇਹ ਉਹਨਾਂ ਨੂੰ ਡਰ ਸੀ ਵੀ ਮੈਂ ਕਾਂਗਰਸ ਦੇ ਵਿੱਚ ਹਾਂ ਤੇ ਕਾਂਗਰਸ ਕਮਜ਼ੋਰ ਪੈ ਗਈ। ਇਹਨੂੰ ਇੱਕ ਇਹਨੂੰ ਵਹਿਮ ਪੈ ਗਿਆ, ਕਾਂਗਰਸ ਕੋਈ ਕਮਜ਼ੋਰ ਨਹੀਂ। ਕਾਂਗਰਸ ਉਮਰ ਦੇ ਤੌਰ 'ਤੇ ਉੱਤੇ ਆਪਾਂ ਕਹਿ ਜਾਂਦੇ ਕੋਈ ਆਮ ਬੰਦਾ ਬਜ਼ੁਰਗ ਹੋ ਜਾਂਦਾ, ਚਲੋ ਮੈਂ ਬਜ਼ੁਰਗ ਕਹਿ ਸਕਦਾ, ਬਜ਼ੁਰਗ ਹੋ ਗਈ। ਚਲੋ ਜੇ ਤੁਹਾਡੀ ਮਾਂ ਵੀ ਬਜ਼ੁਰਗ ਹੋ ਜੇ ਸਰਦਾਰ ਆਪਣਾ ਬਿੱਟੂ ਜੀ, ਤੁਸੀਂ ਆਪਦੀ ਮਾਂ ਨੂੰ ਇਹਦਾ ਮਤਲਬ ਬਾਹਰ ਕੱਢ ਦਿਓਗੇ ਜਾਂ ਤੁਸੀਂ ਮਾਂ ਨੂੰ ਛੱਡ ਕੇ ਭੱਜੋਗੇ?
ਜੀ ਜੀ।
ਜੇ ਤੁਹਾਡੀ ਮਾਂ ਪਾਰਟੀ ਇਹ ਕਾਂਗਰਸ ਵੱਡੀ ਉਮਰ 'ਚ ਹੋ ਗਈ ਹੈ, ਇਹਦੀ ਦੇਖਭਾਲ ਕਿਹਨੇ ਕਰਨੀ ਹੈ? ਖਾਧਾ ਮਲਾਈ ਕਿਹਨਾਂ ਲੋਕਾਂ ਨੇ ਖਾਧੀ ਹੈ? ਤੁਸੀਂ ਲੋਕਾਂ ਨੇ ਖਾਧੀ ਹੈ। ਇੱਕ ਮੈਂ ਤੁਹਾਨੂੰ ਇੱਕ ਗੱਲ ਹਟ ਕੇ ਹੋਰ ਕਰਨੀ ਚਾਹੁੰਦਾ ਬਿੱਟੂ ਜੀਆਂ ਨੂੰ ਯਾਦ ਹੋਣਾ, ਇਹਨਾਂ ਨੇ ਆਪਦੇ ਛੋਟੇ ਭਰਾ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਤਰਸ ਦੇ ਆਧਾਰ ਤੇ ਇੱਕ ਨੌਕਰੀ ਦਵਾਈ ਸੀ ਡੀਐਸਪੀ ਪਦ ਦੀ। ਦੇਖੋ ਤੁਸੀਂ ਕੈਪਟਨ ਸਾਹਿਬ ਨੂੰ ਵੀ ਤਰਸ ਕਿੰਨਾ ਤੇ ਆਇਆ, ਬਹੁਤ ਅਤੀ ਗਰੀਬ ਲੋਕ ਆ ਜਿਹੜੇ ਮੁੱਖ ਮੰਤਰੀ ਮੰਤਰੀ ਰਹਿ ਚੁੱਕੇ ਆ ਪੰਜਾਬ ਦੇ, ਤੇ ਉਹਨਾਂ ਨੇ ਤਰਸ ਦੇ ਆਧਾਰ ਤੇ ਨੌਕਰੀ ਕਿਹਨੂੰ ਦਿੱਤੀ? ਐਮਪੀ ਦੇ ਭਰਾ ਨੂੰ। ਹਾਲਾਂਕਿ ਕਿਸੇ ਸ਼ਹੀਦ ਜਵਾਨ ਦੇ ਕੋਈ ਮੰਨ ਕੇ ਚਲੋ ਕੋਈ ਫੌਜੀ ਸ਼ਹੀਦ ਹੋਇਆ ਹੋਵੇ ਜਾਂ ਕੋਈ ਪੁਲਿਸ ਵਾਲਾ ਸ਼ਹੀਦ ਹੋਇਆ ਹੋਵੇ ਜਾਂ ਕਿਸੇ ਕਿਸੇ ਨੂੰ ਕੋਈ ਚੰਗਾ ਆਪਣਾ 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 ਹੋਵੇ, ਕੋਈ ਸਮਾਜ ਸੇਵੀ ਹੋਵੇ ਜਾਂ ਕੋਈ ਆਪਣਾ ਕੋਈ ਦੇਸ਼ ਭਗਤ ਹੋਵੇ, ਉਹਦੇ ਪਰਿਵਾਰ ਨੂੰ ਨੌਕਰੀ ਦਿੱਤੀ ਹੋਵੇ ਤਰਸ ਦੇ ਆਧਾਰ ਤੇ ਤਾਂ ਉਹ ਬਣਦੀ ਵੀ ਹੈ।
ਜੀ।
ਉਹਨੇ ਨੌਕਰੀ ਕਿਹਨੂੰ ਦਿੱਤੀ? ਇੱਕ ਮੁੱਖ ਮੰਤਰੀ ਦੇ ਪੋਤੇ ਨੂੰ, ਇਹਨੂੰ ਬਿੱਟੂ ਬਿੱਟੂ ਐਮਪੀ ਦੇ ਭਰਾ ਨੂੰ।
ਜੀ।
ਅੱਛਾ, ਜਿਹੜੇ ਕੋਟਲੀ ਵਰਗੇ ਹੈ, ਇੱਕ ਤੁਸੀਂ ਪਿੱਛੇ ਦੇਖਿਆ ਹੋਣਾ ਵੀ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀਗੀ ਤੇ ਉਦੋਂ ਨਾ ਇੱਕ ਕੋਈ ਆਪਣੇ ਜਿਹੜੇ ਬਾਹਰਲੇ ਮੁਲਕਾਂ ਦੇ ਉੱਤੋਂ ਸੈਰ ਕਰਨ ਵਾਸਤੇ ਜਾਂ ਆਪਣਾ ਹਿੰਦੁਸਤਾਨ ਜਾਂ ਪੰਜਾਬ ਦੇਖਣ ਵਾਸਤੇ ਆਉਂਦੇ ਆ, ਇੱਕ ਲੜਕੀ ਆਈ ਸੀ ਉਸ ਟਾਈਮ।
ਜੀ। ਜੀ।
ਮੈਂ ਇੱਥੇ ਕਿਉਂ ਗੱਲ ਕਰਦਾ? ਮੈਂ ਤਾਂ ਗੱਲ ਕਰਦਾ, ਕੋਈ ਗੱਲ ਕਰਨੀ ਮੇਰੀ ਬਣਦੀ ਨਹੀਂ। ਕਿਉਂ ਉਹ ਉਸ ਟਾਈਮ ਦੇ ਉੱਤੇ ਕੋਈ ਆਪਣੇ ਬਾਹਰਲੇ ਮੁਲਕ ਦੇ ਵਿੱਚੋਂ ਆਪਾਂ ਜਾਂਦੇ ਹਾਂ ਸੈਰ ਕਰਨ ਜਾਂ ਵੇਖਣ ਜਾਂਦੇ ਹਾਂ, ਉਹ ਲੜਕੀ ਆਈ ਸੀ ਤੇ ਉਹ ਜਿਹਨੇ ਇਹਨਾਂ ਦਾ ਇੱਕ ਕੋਟਲੀ ਹੈ, ਗੁਰਕੀਰਤ ਕੋਟਲੀ ਵੱਜਦਾ ਉਹ ਉਸ ਟਾਈਮ ਬੇਅੰਤ ਸਿੰਘ ਦੀ ਸਰਕਾਰ ਸੀ ਤੇ ਉਹ ਸ਼ਾਇਦ ਹੋ ਸਕਦਾ ਪੜ੍ਹਦਾ ਹੋਵੇ ਜਾਂ ਕੁਝ ਵੀ ਹੋਵੇ, ਇੱਕ ਮੁੱਖ ਮੰਤਰੀ ਦਾ ਪੋਤਾ ਹੋਣ ਕਰਕੇ ਉਹਦਾ ਦਿਮਾਗ ਸੀ ਜਿਹੜਾ ਸੱਤਵੇਂ ਅਸਮਾਨ ਤੇ ਚੜ੍ਹਿਆ ਹੋਇਆ ਸੀ।
ਜੀ। ਜੀ।
ਉਹ ਲੜਕੀ ਨੇ ਉਹਨੇ ਛੇੜਖਾਨੀ ਕੀਤੀ ਸੀ ਤੇ ਉਸ ਟਾਈਮ ਤੁਹਾਨੂੰ ਪਤਾ ਨਾ ਕੇਲਿਆਂ ਦੇ ਵਿੱਚ ਪਲੇਗ ਚੱਲੀ ਸੀ।
ਜੀ।
ਇਹ ਮੁੱਖ ਮੰਤਰੀ ਦਾ ਦਾਦਾ ਜੀ ਸੀਗੇ ਸਰਦਾਰ ਬੇਅੰਤ ਸਿੰਘ, ਸਤਿਕਾਰਯੋਗ ਆ ਸਾਡੇ, ਪਰ ਉਹਨਾਂ ਨੇ ਆਪਦੇ ਪੋਤੇ ਨੂੰ ਬਚਾਉਣ ਦੀ ਖਾਤਰ ਤੇ ਕੇਲਿਆਂ ਵਾਲੇ ਵਪਾਰੀਆਂ ਨੂੰ ਮਾਂਜਤਾ ਸੀ ਤੇ ਆਪਦਾ ਪੋਤਾ ਬਚਾ ਲਿਆ ਸੀ। ਉਹ ਕਹਿੰਦੀ ਪਲੇਗ ਚੱਲ ਗਈ ਕੇਲਿਆਂ 'ਚ, ਪਲੇਗ ਚੱਲ ਗਈ, ਨਿੱਕੇ ਨਿੱਕੇ ਹੁੰਦੇ ਸੀ, ਹੋਰ ਹੀ ਸੱਪ ਜੇ ਬਣ ਗਏ ਸੀ ਕੇਲਿਆਂ ਤੇ।
ਜੀ ਜੀ।
ਅਸੀਂ ਕੇਲੇ ਖਾਣੋਂ ਹਟ ਗਏ ਸੀ ਉਦੋਂ, ਉਦੋਂ ਸਕੂਲ ਦੇ ਵਿੱਚ ਖੇਡਣ ਖੁੱਡਣ ਜਾਂਦੇ ਸੀ, ਨਿੱਕੇ ਹੁੰਦੇ ਸੀ, ਕੋਈ ਦਸ ਪੰਦਰਾਂ ਸਾਲ ਦੇ, ਵੀਹ ਸਾਲ ਦੇ ਹੋਵਾਂਗੇ, ਤੇ ਉਸ ਟਾਈਮ ਬਾਨਵੇਂ ਤਰਾਨਵੇਂ ਚੁਰਾਨਵੇਂ ਦੀਆਂ ਗੱਲਾਂ। ਉਹ ਇਹ ਤੇ ਇਹਨਾਂ ਦੀਆਂ ਤੁਸੀਂ ਪਿਛੋਕੜ ਦੇਖੋ ਕੀ ਹੈ। ਫੇਰ ਵੀ ਕਾਂਗਰਸ ਪਾਰਟੀ ਨੇ ਇਹਨਾਂ ਦੇ ਉੱਤੇ ਹੱਥ ਰੱਖਿਆ। ਹੁਣ ਬਿੱਟੂ ਜੀ ਤੁਸੀਂ ਬੀਜੇਪੀ ਜਾ ਵੜੇ ਹੋ, ਤੁਹਾਨੂੰ ਵਧਾਈਆਂ, ਪਰ ਹੁਣ ਤੁਸੀਂ ਬੀਜੇਪੀ ਦੇ ਵਿੱਚ ਖੜੇ ਰਹੋ, ਉੱਥੇ ਖੜੇ ਰਹੋ, ਹੁਣ ਗਾਂਹ ਤੁਹਾਡੇ ਵਾਸਤੇ ਕੋਈ ਜਗ੍ਹਾ ਨਹੀਂ। ਜਾਖੜ ਸਾਹਿਬ ਹੋ ਗਏ, ਕੈਪਟਨ ਹੋ ਗਿਆ, ਤੁਸੀਂ ਦੇਖੋ ਕੈਪਟਨ ਸਾਹਿਬ ਤੇ ਜਾਖੜ ਸਾਹਿਬ ਦਾ ਕਿੰਨਾ ਪ੍ਰਭਾਵ ਸੀ ਕਾਂਗਰਸ ਦੇ ਵਿੱਚ ਆਲਾ ਦਰਜੇ ਦੇ ਵਧੀਆ ਲੀਡਰ ਸੀਗੇ, ਇੱਕ ਨੰਬਰ ਤੇ ਗਿਣੇ ਜਾਂਦੇ ਸੀ, ਅਸੀਂ ਵੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸੀ।
ਜੀ।
ਚਲੋ ਬਿੱਟੂ ਜੀ ਨਾਲ ਤਾਂ ਸਾਡਾ ਕੋਈ ਬਹੁਤਾ ਵਾਹ ਨਹੀਂ ਸੀ, ਇਹਦੇ ਦਾਦਾ ਜੀ ਵੇਲੇ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਜਿਵੇਂ ਸੁਪਨਾ ਹੁੰਦਾ, ਤੇ ਉਦੋਂ ਉਹਨਾਂ ਦੀ ਵੀ ਬਹੁਤ ਵਧੀਆ ਪਕੜ ਸੀ ਪੰਜਾਬ ਤੇ।
ਜੀ। ਜੀ।
ਚਲੋ ਚੰਗੇ ਕੰਮ ਕੀਤੇ ਸੀ ਤੇ ਕੰਮ ਕਰਦਿਆਂ ਕਰਦਿਆਂ ਕੋਈ ਚੰਗੇ ਕੰਮਾਂ ਦੇ ਵਿੱਚ ਕੁਝ ਨਾ ਕੋਈ ਇੱਕ ਅੱਧਾ ਪਰਸੈਂਟ ਮਾੜਾ ਕੰਮ ਵੀ ਹੋ ਜਾਂਦਾ, ਜਿਵੇਂ ਸਾਡਾ ਸਿੱਖ ਭਾਈਚਾਰਾ ਇਹਨੂੰ ਬੁੱਚੜ ਕਹਿ ਕੇ ਸੰਬੋਧਨ ਕਰਦਾ ਬੇਅੰਤ ਸਿੰਘ ਨੂੰ, ਚਲੋ ਉਹ ਉਹਨਾਂ ਦੀ ਆਪਦੀ ਸੋਚ ਹੈ। ਤੇ ਮੈਂ ਬਿੱਟੂ ਜੀ ਨੂੰ ਕਹਿੰਦਾ ਵੀ ਹੁਣ ਤੁਸੀਂ ਇੱਥੇ ਖੜੇ ਰਹੋ, ਕਿਉਂਕਿ ਤੁਸੀਂ ਹੁਣ ਸ਼ੋਲੇ ਗਾਉਣੇ ਹੋ, ਰਾਤ ਦੇ ਸ਼ੋਲੇ ਗਾਈ ਜਾਂਦੇ ਆ ਬੀਜੇਪੀ ਦੇ, ਤੇ ਹੁਣ ਕੈਪਟਨ ਆਪਣਾ ਪਹਿਲਾਂ ਇਹ ਕਾਂਗਰਸ ਦੇ ਸ਼ੋਲੇ ਗਾਉਂਦੇ ਸੀ। ਮੈਨੂੰ ਇਹਨਾਂ ਲੀਡਰਾਂ ਦਾ ਜਿਵੇਂ ਤੁਸੀਂ ਪਹਿਲਾਂ ਕਿਹਾ ਬਿਲਕੁਲ ਗਰੀਬ ਦੇ ਸਾਈਕਲ ਦਾ ਵੀ ਸਟੈਂਡ ਹੁੰਦਾ। ਗਰੀਬ ਵਰਤ ਇੱਥੇ ਸ਼ਬਦ ਕਿਉਂ ਮੈਂ ਵਰਤਿਆ, ਜਿਵੇਂ ਇੱਕ ਸਬਜ਼ੀ ਵਾਲਾ ਹੁੰਦਾ, ਤੁਸੀਂ ਆਮ ਹੀ ਵੇਖਿਆ ਹੋਣਾ ਸਬਜ਼ੀ ਵਾਲਾ ਕਹਿੰਦਾ ਵੀ ਮੈਂ ਕੰਧ ਦੇ ਨਾਲ ਸਾਈਕਲ ਲਾ ਦਿੰਦਾ, ਉਹਦੇ ਸਾਈਕਲ ਦਾ ਸਟੈਂਡ ਨਹੀਂ ਹੁੰਦਾ ਕੋਈ ਵੀ। ਪਰ ਮੈਨੂੰ ਇਹ ਲੱਗਦਾ ਵੀ ਸਾਈਕਲ ਦਾ ਸਟੈਂਡ ਹੈ, ਇਹਨਾਂ ਲੀਡਰਾਂ ਦਾ ਕੋਈ ਸਟੈਂਡ ਨਹੀਂ। ਇਹ ਤਾਂ ਇਹ ਦੇਖਦੇ ਆ ਵੀ ਸਾਡਾ ਕਿੱਥੇ ਫਾਇਦਾ ਹੈ, ਕਿੱਥੇ ਨੁਕਸਾਨ ਹੈ। ਪੰਜਾਬ ਦੇ ਲੋਕਾਂ ਨੂੰ ਛੱਡ ਕੇ ਮਿੰਟ ਲਾਉਂਦੇ। ਕਿਸੇ ਨੇ ਇਹਨੇ ਕੋਈ ਰਾਏ ਮਸ਼ਵਰਾ ਕੀਤਾ? ਵੀਹ ਲੱਖ ਵੋਟ ਨੇ ਇਹਨੂੰ ਜਿਤਾਇਆ ਸੀ। ਇਸ ਕਰਕੇ ਮੈਂ ਬਿੱਟੂ ਜੀ ਤੁਹਾਨੂੰ ਬੇਨਤੀ ਕਰਦਾ ਵੀ ਹੁਣ ਜਿਹਨੂੰ ਤੁਸੀਂ ਨਵਾਂ ਗੁਰੂ ਬਣਾਇਆ ਉਹਦੇ ਤੇ ਖੜੇ ਰਹੋ, ਇਹ ਨਾ ਹੋਵੇ ਕੱਲ੍ਹ ਨੂੰ ਉਹਨਾਂ ਨੂੰ ਨਿੰਦਣ ਬਹਿ ਜਾਓ, ਕਿਉਂਕਿ ਤੁਹਾਡਾ ਲੀਡਰਾਂ ਦਾ ਕੰਮ ਕੀ ਹੁੰਦਾ? ਪਹਿਲਾਂ ਤੁਸੀਂ ਦੇਖੋ ਵੀ ਜਿਹੜੀ ਪਾਰਟੀ 'ਚ ਹੁੰਦੇ ਆ ਉਹਨੂੰ ਪੂਰਾ ਤਰੱਕੀਆਂ ਤੇ ਉਹ ਆ ਜੀ, ਇਹ ਸਾਡੀ ਮਾਂ ਹੈ ਜੀ, ਫਿਰ ਮਾਂ ਨੂੰ ਇਹ ਛੱਡਣ ਲੱਗੇ ਨਾ ਮਿੰਟ ਲਾਉਂਦੇ ਆ ਤੇ ਮਾਸੀ ਕੋਲ ਮਾਸੀ ਦੀ ਬੁੱਕਲ 'ਚ ਬਹਿ ਕੇ ਇਹ ਫਿਰ ਮਾਂ ਨੂੰ ਨਿੰਦਣ ਬਹਿ ਜਾਂਦੇ ਆ। ਇਹਨਾਂ ਨੂੰ ਬਹੁਤ ਹੀ ਮੰਦਭਾਗਾ ਹੈ। ਮੈਂ ਇਹੀ ਕਹੂੰਗਾ ਵੀ ਇਹੋ ਜਿਹੇ ਲੀਡਰਾਂ ਦੀ ਕਾਂਗਰਸ ਪਾਰਟੀ ਨੂੰ ਕੋਈ ਲੋੜ ਨਹੀਂ। ਜਿਹਨੇ ਜਾਣਾ ਉਹ ਜਾ ਸਕਦਾ ਤੇ ਸਾਡੇ ਦਰਵਾਜ਼ੇ ਖੁੱਲ੍ਹੇ ਹੈ, ਨਿਕਲ ਜੋ ਜਿਹਨੇ ਨਿਕਲਣਾ, ਤੇ ਨਵੇਂ ਬੰਦਿਆਂ ਨੂੰ ਥਾਂ ਦਿਓ। ਮੈਂ ਕਾਂਗਰਸ ਹਾਈ ਕਮਾਂਡ ਨੂੰ, ਜੋ ਵੀ ਆਲਾ ਅਫਸਰ ਹੈ, ਆ ਆਲਾ ਸਾਡੇ ਲੀਡਰ ਹੈ ਪੰਜਾਬ ਦੇ ਹੈ ਤੇ ਚਾਹੇ ਉਹ ਸੈਂਟਰ ਦੇ ਹੈ, ਮੈਂ ਉਹਨੂੰ ਕਹਿੰਦਾ ਨਵੇਂ ਮੁੰਡਿਆਂ ਨੂੰ ਲਿਆਓ ਯਾਰ, ਕੋਈ ਗੱਲ ਨਹੀਂ, ਜੇ ਆਪਾਂ ਨਾ ਵੀ ਆਪਣੀ ਸਰਕਾਰ ਆਊਗੀ ਆਪਾਂ ਪੰਜ ਸਾਲ ਹੋਰ ਵਿਰੋਧੀ ਧਿਰ ਦੇ ਵਿੱਚ ਬਹਿ ਦਾਂਗੇ, ਪਰ ਆਪਾਂ ਨੂੰ ਹੀਣ ਭਾਵਨਾ ਨਹੀਂ ਮੰਨਣੀ ਚਾਹੀਦੀ, ਨੀਵੀਂ ਨਹੀਂ ਪਾਉਣੀ ਚਾਹੀਦੀ ਤੇ ਆਪਣੀ ਗੈਰਤ ਨਹੀਂ ਵੇਚਣੀ ਚਾਹੀਦੀ, ਜ਼ਮੀਰ ਨਹੀਂ ਵੇਚਣੀ ਚਾਹੀਦੀ। ਮੈਂ ਵਰਕਰ ਤਾਂ ਸਾਡੇ ਬਹੁਤ ਤਕੜੇ ਆ, ਪੂਰਾ ਸਟਰੋਂਗ ਆ ਸਾਡਾ ਵਰਕਰ, ਪਰ ਸਾਡੇ ਵਰਕਰਾਂ ਨੂੰ ਇਹ ਰੋਲਣ ਦੀ ਕੋਸ਼ਿਸ਼ ਕਰ ਰਹੇ ਆ ਵੱਡੇ ਲੀਡਰ, ਚਾਹੇ ਉਹ ਜੈਤੋ ਹਲਕੇ ਦੇ ਹੋਣ, ਚਾਹੇ ਉਹ ਫਰੀਦਕੋਟ ਜ਼ਿਲ੍ਹੇ ਦੇ ਹੋਣ, ਤੇ ਚਾਹੇ ਤੁਹਾਡੇ ਲੋਕ ਸਭਾ ਹਲਕੇ ਦੇ ਹੋਣ, ਚਾਹੇ ਉਹ ਪੰਜਾਬ ਦੇ ਹੋਣ। ਇਸ ਕਰਕੇ ਮੈਂ ਬੇਨਤੀ ਕਰਦਾ ਪੰਜਾਬ ਦੇ ਲੀਡਰਾਂ ਨੂੰ ਵੀ ਵਰਕਰਾਂ ਦੀ ਬਾਂਹ ਫੜੋ। ਵਰਕਰ ਕਿਤੇ ਨਹੀਂ ਜਾਊਗਾ। ਕਦੇ ਮਾਂ ਕਿਸੇ ਨੂੰ ਛੱਡ ਕੇ ਜਾਂਦੀ ਵੇਖੀ ਹੈ? ਮਾਂ ਤੁਹਾਡੀ ਕਿਸੇ ਬੱਚੇ ਨੂੰ ਛੱਡ ਕੇ ਜਾਂਦੀ ਨਹੀਂ ਕੋਈ ਹੋਊਗੀ, ਮੈਂ ਨਹੀਂ ਕਹਿੰਦਾ ਵੀ ਸਾਰੀਆਂ, ਕੋਈ ਨੜਿਨਵੇਂ ਪਰਸੈਂਟ ਮਾਵਾਂ ਜਿਹੜੀਆਂ ਉਹ ਕਦੇ ਬੱਚੇ ਨੂੰ ਛੱਡ ਕੇ ਨਹੀਂ ਜਾਂਦੀਆਂ, ਪਰ ਬੱਚੇ ਆ ਜਿਹੜੇ ਨੜਿਨਵੇਂ ਪਰਸੈਂਟ ਹੀ ਆਪਦੀ ਮਾਂ ਨੂੰ ਬਜ਼ੁਰਗ ਹੋਈ ਨੂੰ ਛੱਡ ਕੇ ਜਾਂਦੇ ਵੇਖੇ ਆ, ਬਿਰਧ ਆਸ਼ਰਮਾਂ ਦੇ ਵਿੱਚ ਮਾਵਾਂ ਰੁਲਦੀਆਂ ਵੇਖੀਆਂ। ਇਹ ਮਾਂ ਪਾਰਟੀ ਹੈ ਸਾਡੀ ਕਾਂਗਰਸ, ਅਸੀਂ ਕਦੇ ਨਹੀਂ ਜਾਵਾਂਗੇ, ਅਸੀਂ ਇੱਥੇ ਹੀ ਰਵਾਂਗੇ, ਚਾਹੇ ਵਿਰੋਧੀ ਧਿਰ ਦੇ ਵਿੱਚ ਸਾਨੂੰ ਪੰਜ ਸਾਲ ਨਹੀਂ ਦਸ ਸਾਲ ਬੈਠਣਾ ਪੈ ਜੇ, ਅਖੀਰ ਤੱਕ ਕਿਤੇ ਨਾ ਕਿਤੇ ਤਾਂ ਰੁੱਤ ਸਾਡੀ ਆਊਗੀ। ਇਸ ਕਰਕੇ ਮੈਂ ਕਹਿੰਦਾ ਵੀ ਇਹ ਜਿਹੜੀ ਹੋਲੀ ਦਾ ਟਾਈਮ ਵੀ ਗਿਆ, ਮੈਂ ਹੋਲੀ ਦੀਆਂ ਲੋਕਾਂ ਨੂੰ ਵਧਾਈਆਂ ਦੇਣਾ ਚਾਹੁੰਦਾ। ਇਹ ਰੰਗ ਮੁੱਕਿਆ ਨਹੀਂ, ਰੰਗ ਸਾਡੇ ਕੋਲੇ ਬਹੁਤ ਪਿਆ, ਘਬਰਾਇਓ ਨਾ। ਤੇ ਇਸ ਕਰਕੇ ਇਹਨੇ ਉਹ ਲੋਕ ਇੱਕ ਗਾਣਾ ਸੀ ਵੀ ਸਾਡੇ ਵਾਰੀ ਰੰਗ ਮੁੱਕਿਆ, ਰੰਗ ਕਦੇ ਨਹੀਂ ਮੁੱਕਿਆ, ਵਰਕਰ ਬਹੁਤ ਹੈ, ਰੰਗ ਬਰੰਗੇ ਵਰਕਰ ਆ ਸਾਡੇ ਕਾਂਗਰਸ ਦੇ ਵਿੱਚ। ਇਸ ਕਰਕੇ ਮੈਂ ਬਿੱਟੂ ਜੀ ਤੁਸੀਂ ਜਾਓ, ਤੁਹਾਨੂੰ ਜਾਂਦਿਆਂ ਨੂੰ ਜੀ ਜੀ ਆਇਆਂ ਕਹਿੰਦੇ ਅਸੀਂ ਵੀ ਜਾਓ ਤੁਸੀਂ ਅਲਵਿਦਾ। ਇਸ ਕਰਕੇ ਮੈਂ ਕਹਿੰਦਾ ਘਬਰਾਉਣ ਦੀ ਲੋੜ ਨਹੀਂ ਯਾਰ ਕਿਸੇ ਨੂੰ, ਇਹੋ ਜਿਹੇ ਤਾਂ ਆਉਂਦੇ ਜਾਂਦੇ ਰਹਿੰਦੇ ਹੁੰਦੇ ਜੀ।
ਲੀਡਰ ਹੁੰਦੇ ਆ ਇਹ ਮੌਕਾ ਪ੍ਰਸਤ ਲੀਡਰ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਮੌਕਾ ਪ੍ਰਸਤ। ਤੇ ਇੱਕ ਗੱਲ ਕਰੀਏ, ਇਹਨਾਂ ਦਾ ਨਹੀਂ, ਇਹ ਸਾਰੀਆਂ ਪਾਰਟੀਆਂ ਇਦਾਂ ਕਰ ਰਹੀਆਂ, ਅਕਾਲੀਆਂ ਨੇ ਵੀ ਕਰਿਆ। ਉਹਨਾਂ ਦੇ ਜਿਹੜੇ ਪੁਰਾਣੇ ਵਰਕਰ ਕਹਿ ਦਈਏ ਜਾਂ ਆਪਾਂ ਆਗੂ ਕਹਿ ਦਈਏ, ਢੀਂਡਸਾ ਵਰਗੇ ਜਾਂ ਹੋਰ ਆਗੂ ਕਹਿ ਦਈਏ, ਉਹ ਵੀ ਜਾਣੀ ਕਿ ਅਕਾਲੀ ਪਾਰਟੀ ਨੂੰ ਛੱਡ ਕੇ ਚਲੇ ਗਏ ਸੀ, ਅਲਵਿਦਾ ਕਹਿ ਕੇ ਚਲੇ ਗਏ ਸੀ। ਕਾਂਗਰਸ ਨੂੰ ਵੀ ਜਾਣੀ ਕਿ ਜਿਹੜੇ ਇਹਨੇ ਪੁਰਾਣੇ ਲੀਡਰ ਆ ਉਹ ਵੀ ਕਹਿ ਕੇ ਅਲਵਿਦਾ ਕਹਿ ਕੇ ਚਲੇ ਗਏ ਆ। ਇਹ ਮੌਕਾ ਪ੍ਰਸਤ ਹੈ।
ਪਾਰਟੀ ਦੇ ਮਾੜੇ ਚੰਗੇ ਦਿਨ ਹੁੰਦੇ ਹੁੰਦੇ ਆ। ਉਹ ਜਾਣੀ ਕਿ ਕਹਿੰਦੇ ਘਰ ਦਾ ਪਰਿਵਾਰ ਦਾ ਮੈਂਬਰ ਨਹੀਂ ਹੁੰਦਾ, ਉਹ ਆਪਣਾ ਰਿਸ਼ਤੇਦਾਰ ਨਹੀਂ ਹੁੰਦਾ, ਉਹ ਆਪਣੇ ਯਾਰ ਦੋਸਤ ਨਹੀਂ ਹੁੰਦਾ ਜਿਹੜਾ ਮਾੜੇ ਸਮੇਂ ਦੇ ਵਿੱਚ ਆਪਣੀ ਪਿੱਠ ਵਿਖਾ ਜੀ। ਇਹ ਤਾਂ ਲੋਕ ਬਹੁਤ ਹੀ ਜ਼ਿਆਦਾ ਮਾੜੇ ਐ। ਮਾਨ ਸਾਹਿਬ ਵਾਕਈ ਗੱਲ ਸਹੀ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਵੀ ਇਹਨਾਂ ਲੋਕਾਂ ਨੂੰ ਪੁੱਛੋ ਵੀ ਜਦੋਂ ਪਿੰਡਾਂ ਦੇ ਵਿੱਚ ਆਉਣਗੇ, ਹੁਣ ਇਹਨਾਂ ਨੂੰ ਘੇਰ ਘੇਰ ਕੇ ਵਾਕਈ ਪੁੱਛਣਾ ਚਾਹੀਦਾ। ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਕਾਂਗਰਸ ਦੀ ਗੱਲ ਨਹੀਂ ਕਰਦਾ, ਮੈਂ ਅਕਾਲੀਆਂ ਦੀ ਗੱਲ ਨਹੀਂ ਕਰਦਾ, ਮੈਂ ਕਾਂਗਰਸ ਦੂਜੇ ਬੀਜੇਪੀ ਦੀ ਗੱਲ ਨਹੀਂ ਕਰਦਾ, ਮੈਂ ਸਾਰੀਆਂ ਪਾਰਟੀਆਂ ਦੀ ਗੱਲ ਕਰਦਾ। ਜਦੋਂ ਇਹ ਲੀਡਰ ਆਉਣਗੇ ਪਿੰਡਾਂ ਦੇ ਵਿੱਚ, ਘੇਰ ਘੇਰ ਕੇ ਪੁੱਛੋ ਵੀ ਤੁਸੀਂ ਪਹਿਲਾਂ ਫਲਾਨੀ ਪਾਰਟੀ 'ਚ ਸੀ, ਹੁਣ ਦੂਜੀ ਪਾਰਟੀ 'ਚ ਕਿਉਂ ਗਏ ਆ, ਕੀ ਕਮੀ ਸੀ ਉਹ 'ਚ ਕਿਉਂ? ਫਿਰ ਉਹਦੀਆਂ ਕਮੀਆਂ ਗਿਣਾਉਣ ਲੱਗ ਜਾਂਦੇ ਆ, ਕਿਉਂਕਿ ਇਹ ਸਾਰੇ ਲੀਡਰ ਆਪੋ ਆਪਣੀ ਜਾਣੀ ਕਿ ਛਵੀ ਨੂੰ ਬਚਾਉਣ ਦੀ ਲੱਗੇ ਹੋਏ ਆ। ਇਹਨਾਂ ਨੇ ਬਹੁਤ ਵੱਡੇ ਘਪਲੇ ਕੀਤੇ ਹੋਏ ਆ। ਜਦੋਂ ਇਹਨਾਂ ਤੇ ਰੇਡਾਂ ਪੈਂਦੀਆਂ, ਇਹ ਡਰਦੇ ਦੂਜੀ ਪਾਰਟੀ 'ਚ ਚਲੇ ਜਾਂਦੇ ਆ। ਆਹੀ ਕਾਰਨ ਆ ਜਾਣ ਦਾ, ਹੋਰ ਕੋਈ ਕਾਰਨ ਨਹੀਂ ਹੁੰਦਾ। ਕਿਉਂਕਿ ਹੁਣ ਪਹਿਲਾਂ ਤਾਂ ਇਹਨਾਂ ਨੂੰ ਕਾਂਗਰਸ ਨੇ ਟਿਕਟਾਂ ਦਿੱਤੀਆਂ, ਹੁਣ ਇਹ ਬੀਜੇਪੀ, ਫਿਰ ਤਾਂ ਲੋਕ ਇਹਨਾਂ ਜੋਗੇ ਰਹਿ ਗਏ। ਤੁਸੀਂ ਵੀ ਆਪਦਾ ਸੋਚ ਕੇ ਵੋਟ ਪਾਇਓ। ਵੋਟ ਦੀ ਬਹੁਤ ਕੀਮਤ ਹੁੰਦੀ ਹੈ। ਵੋਟਾਂ ਵੇਲੇ ਤੁਹਾਡੇ ਘਰ ਦੀਂਹਦੇ ਆ, ਵੋਟਾਂ ਵੇਲੇ ਤੁਹਾਡੇ ਜਾਣੀ ਕਿ ਚਿਹਰੇ ਦੀਂਹਦੇ ਆ, ਵੋਟਾਂ ਵੇਲੇ ਤੁਹਾਡੇ 'ਚੋਂ ਬਹੁਤ ਜ਼ਿਆਦਾ ਸੈਂਟ ਮਾਰਦਾ ਮੁਸ਼ਕ ਨਹੀਂ ਆਉਂਦਾ। ਉਦੋਂ ਬਾਅਦ ਤੁਹਾਡੇ ਘਰ ਵੀ ਦਿਸਣੋਂ ਹਟ ਜਾਣਗੇ। ਤੁਹਾਡਾ ਜਿਹੜਾ ਇਲਾਕਾ ਹੁੰਦਾ, ਤੁਹਾਡਾ ਆਪਣਾ ਏਰੀਆ ਹੁੰਦਾ, ਉਹ ਸਭ ਦਿਸਣੋਂ ਹਟ ਜਾਂਦੇ, ਪਿੰਡਾਂ ਦੇ ਪਿੰਡ ਦਿਸਣੋਂ ਹਟ ਜਾਂਦੇ ਆ। ਉਹਦੇ ਇਹਨਾਂ ਨੂੰ ਕੁਝ ਨਹੀਂ ਦਿਸਦਾ। ਵੋਟਾਂ ਦੀ ਆਪਦੀ ਇਸਤੇਮਾਲ ਸੋਚ ਸਮਝ ਕੇ ਪਾਓ, ਕਿਹਨੂੰ ਵੋਟ ਪਾਉਣੀ ਹੈ। ਜਿਵੇਂ ਇਹ ਲੀਡਰ ਸਿਆਣੇ ਹੋ ਗਏ, ਉਸ ਤਰ੍ਹਾਂ ਤੁਸੀਂ ਵੀ ਸਿਆਣੇ ਹੋ ਜਾਓ। ਇਹਦਾ ਇੱਕ ਕਿਸੇ ਬੰਦੇ ਨੇ ਕਿਹਾ ਸੀ ਕਿ ਲੀਡਰ ਸਾਨੂੰ ਇੱਕ ਦੂਜੇ ਦੇ ਗਲਮੇ ਫੜਾਈ ਜਾਂਦੇ ਆ, ਇਹ ਸਾਰੇ ਆਪਣੇ ਇੱਕ ਆ। ਵਾਕਈ ਗੱਲ ਸਹੀ ਹੈ, ਇਹ ਸਾਰਿਆਂ ਨੂੰ ਇੱਕ ਦੂਜੇ ਦੇ ਗਲਮੇ ਫੜਾ ਦਿੰਦੇ ਆ। ਉਹ ਕਾਂਗਰਸੀ ਨੇ ਫੜ ਲਿਆ, ਉਹ ਅਕਾਲੀ ਨੇ ਫੜ ਲਿਆ, ਅਸੀਂ ਤਾਂ ਇੱਕ ਪਿੰਡ 'ਚ ਰਹਿਣਾ ਹੁੰਦਾ, ਇਹ ਸਾਨੂੰ ਲੜਾ ਕੇ ਤੁਰ ਜਾਂਦੇ ਆ। ਆਪ ਸਾਰੇ ਇੱਕ ਦੂਜੇ ਦੇ ਰਿਸ਼ਤੇ ਕਰਦੇ ਆ, ਇਕੱਠੇ ਬਹਿ ਕੇ ਥਾਲੀਆਂ 'ਚ ਖਾਂਦੇ ਆ, ਇਕੱਠੇ ਵਿਆਹਾਂ 'ਚ ਵਿੱਚ ਜਾਂਦੇ ਆ। ਆਉਣ ਵਾਲਾ ਹੁਣ ਸਮਾਂ ਦੱਸੂਗਾ ਤੁਸੀਂ ਲੀਡਰਾਂ ਦੇ ਪਿੱਛੇ ਕਿੰਨਾ ਕੁ ਲੱਗਦੇ ਆ ਜਾਂ ਆਪਦੀ ਵੋਟ ਦਾ ਇਸਤੇਮਾਲ ਕਿੰਨਾ ਕੁ ਸੋਚ ਸਮਝ ਕੇ ਕਰਦੇ ਆ।